ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ ਜੀ 1/9/2025 ਤੇ ਇਹ ਤੁਸੀਂ ਦੇਖ ਰਹੇ ਹੋ ਫਰੈਸ਼ ਅਪਡੇਟ ਸਵੇਰੇ 8 ਵਜੇ ਦੀ ਪੰਚਕੂਲਾ ਸਾਈਡ ਤੋਂ। ਬਾਈ ਅੱਜ ਪਾਣੀ ਫਿਰ ਘੱਗਰ ਦੇ ਵਿੱਚ ਉਫਾਨ ਤੇ ਹੈ ਪੂਰਾ। ਹਾਈ ਅਲਰਟ ਤੁਸੀਂ ਕਹਿ ਸਕਦੇ ਹੋ, ਕਿਉਂਕਿ ਪਿਛਲਾ ਪਾਣੀ ਹਜੇ ਪਹੁੰਚਣਾ ਸਟਾਰਟ ਹੋਇਆ ਅਗਲੇ ਨੀਵੇਂ ਇਲਾਕਿਆਂ ਦੇ ਵਿੱਚ ਤੇ ਇੱਥੇ ਪਾਣੀ ਦਾ ਲੈਵਲ ਹੋਰ ਵੱਧ ਚੁੱਕਿਆ ਹੈ, ਕਿਉਂਕਿ ਬਾਰਿਸ਼ ਰਾਤ 1:30 ਵਜੇ ਤੋਂ ਚੰਡੀਗੜ੍ਹ ਏਰੀਆ 'ਚ ਹੋਣੀ ਸਟਾਰਟ ਹੋ ਗਈ ਤੇ ਹੁਣ 8 ਵਜੇ ਤੱਕ ਵੀ ਕੰਟੀਨਿਊਟੀ ਦੇ ਵਿੱਚ ਬਾਰਿਸ਼ ਪੈ ਰਹੀ ਹੈ। ਨਾਰਮਲ ਨਾਲੋਂ ਜ਼ਿਆਦਾ ਬਾਰਿਸ਼ ਹੈ ਤੇ ਗੇਟਸ ਵਗੈਰਾ ਮੈਨੂੰ ਲੱਗਦਾ ਹੈ ਸੁਖਨਾ ਲੇਕ ਦੇ ਖੋਲ੍ਹੇ ਗਏ ਨੇ ਤੇ ਪਿੱਛੋਂ ਬਾਰਿਸ਼ ਦਾ ਪਾਣੀ ਆ ਰਿਹਾ ਹੈ। ਹੁਣ ਅੱਗੇ ਵੀ ਸਾਰੇ ਇਲਾਕਿਆਂ ਦੇ ਵਿੱਚ ਅੱਜ ਬਾਰਿਸ਼ ਲਿਖੀ ਹੋਈ ਹੈ, ਪਟਿਆਲਾ ਪਟਿਊਲਾ ਸਾਈਡ ਤੇ। ਇਸ ਚੀਜ਼ ਨੂੰ ਇੱਕ ਹਾਈ ਅਲਰਟ ਮੰਨ ਕੇ ਚੱਲੋ, ਆਪਦੇ ਬੰਨ੍ਹ ਬੁੰਨ ਸਾਰੇ ਮਜ਼ਬੂਤ ਕਰ ਲਓ, ਕਿਉਂਕਿ ਅੱਜ ਤੇ ਕੱਲ੍ਹ ਦੇ ਵਿੱਚ ਬਾਰਿਸ਼ ਦੇ ਵੀ ਪੂਰੇ ਸੰਕੇਤ ਨੇ। ਤੇ ਮੈਂ ਇਹੀ ਸੁਚੇਤ ਕਰਾਂਗਾ ਸਾਰਿਆਂ ਨੂੰ ਕਿ ਆਪਣੇ ਆਪਣੇ ਬੰਨ੍ਹ ਵਧੀਆ ਕਰੋ ਜੀ ਤੇ ਸਾਰਿਆਂ ਦਾ ਬਚਾਅ ਰਵੇ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਕਿ ਸਾਰੇ ਅਵੇਅਰ ਹੋ ਜਾਣ ਇਸ ਵੀਡੀਓ ਨੂੰ ਲੈ ਕੇ। ਬਾਕੀ ਇੱਕ ਮੈਂ ਫਿਰ ਰਿਪੀਟ ਕਰ ਦਿੰਦਾ, 1/9/2025 ਸਵੇਰੇ 8 ਵਜੇ ਪੰਚਕੂਲਾ ਸਾਈਡ ਦਾ ਵਿਊ ਜੇ। ਧੰਨਵਾਦ।